ਡੱਲੇਵਾਲ ਜੀ ਕਹਿੰਦੇ ਬੈਠ ਜਾਓ, ਪਰ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਹੋਰ ਸੀ, ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਲੋਕ ਸਾਡੇ ਮਗਰ ਬਹੁਤ ਆ ਗਏ ਨੇ। ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਅਸੀਂ ਪੰਜਾਬ ਦੇ ਵਿੱਚ ਜਾ ਕੇ ਵੋਟਾਂ ਦਾ ਮਾਹੌਲ ਬਣਾਵਾਂਗੇ ਤੇ ਸ਼ਾਇਦ ਸਾਨੂੰ ਕੋਈ ਗੱਲ, ਕੱਲ੍ਹ ਨੂੰ ਅਸੀਂ ਰਾਜਨੀਤਿਕ ਬਣ ਜਾਈਏ ਵੱਡੇ, ਸਾਡੀ ਸਰਕਾਰ ਹੀ ਬਣ ਜਾਏ। ਤਾਂ ਇਹ ਭਰਮ ਭੁਲੇਖੇ 'ਚ। ਪਰ ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ, ਜਿਸ ਦਿਨ ਅਸੀਂ ਦਿੱਲੀ ਤੋਂ ਵਾਪਸ ਆਏ ਸੀ ਤਾਂ ਸਾਰੇ ਜਥੇਬੰਦੀਆਂ ਨੇ ਇੱਕ ਸਾਂਝਾ ਬਿਆਨ ਦਿੱਤਾ ਸੀ, ਕਹਿੰਦੇ ਸਾਡੀਆਂ ਫੌਜਾਂ ਥੱਕ ਗਈਆਂ ਨੇ, ਤਾਂ ਥੱਕੀਆਂ ਹੋਈਆਂ ਫੌਜਾਂ ਨੂੰ ਅਸੀਂ ਦੁਬਾਰਾ ਸਾਹ ਲਵਾ ਕੇ ਦੁਬਾਰਾ ਲੜਾਈ ਲੜਨ ਵਾਸਤੇ ਆਵਾਂਗੇ ਤੇ ਇਹ ਮੋਰਚਾ ਅਸੀਂ ਖਤਮ ਨਹੀਂ ਕਰ ਰਹੇ, ਇਸ ਅੰਦੋਲਨ ਨੂੰ ਅਸੀਂ ਕੁਝ ਸਮੇਂ ਲਈ ਮੁਲਤਵੀ ਕਰਕੇ ਵਾਪਸ ਜਾ ਰਹੇ ਹਾਂ ਤੇ ਫੇਰ ਆ ਕੇ ਲੜਾਂਗੇ। ਤਾਂ ਫੇਰ ਫਰਵਰੀ ਦੇ ਵਿੱਚ ਜਦੋਂ ਦੁਬਾਰਾ ਇਲੈਕਸ਼ਨ ਹੋਣੇ ਸੀ ਲੋਕ ਸਭਾ ਦੇ, ਤਾਂ ਡੱਲੇਵਾਲ ਸਾਹਿਬ ਨੇ ਕਿਹਾ ਸੀ ਕਿ ਯਾਰ ਹੁਣ ਐਸੇ ਪ੍ਰਧਾਨ ਮੰਤਰੀ ਨੇ ਆਪਣੀਆਂ ਮੰਗਾਂ ਮੰਨੀਆਂ ਸੀ ਤੇ ਅੱਜ ਫੇਰ ਸਮਾਂ ਹੈ, ਦੁਬਾਰਾ ਆ ਜਾਓ, ਆਪਾਂ ਇਕੱਠੇ ਹੋ ਕੇ ਇਹ ਲੜਾਈ ਲੜੀਏ। ਤਾਂ ਉੱਥੇ ਫਿਰ ਕਈ ਤਰੀਕੇ ਦੀਆਂ ਗੱਲਾਂ ਆਈਆਂ ਕਿ ਯਾਰ ਅਜੇ ਤੱਕ ਤਾਂ ਲੋਕ ਤਿਆਰ ਹੀ ਨਹੀਂ ਆ, ਹੋ ਸਕਦਾ ਲੋਕਾਂ ਦਾ ਸਾਨੂੰ ਇੱਥੋਂ ਸਮਰਥਨ ਹੀ ਨਾ ਮਿਲੇ। ਤਾਂ ਫਿਰ ਡੱਲੇਵਾਲ ਜੀ ਕਹਿੰਦੇ ਚਲੋ ਕੋਈ ਗੱਲ ਨਹੀਂ, ਜਿਹੜਾ ਹੋਇਆ ਠੀਕ ਹੈ, ਅਸੀਂ ਤਾਂ ਲੜਾਈ ਲੜਨ ਵਾਸਤੇ ਚੱਲੇ ਹਾਂ, ਤੁਸੀਂ ਫਿਰ ਆਪਦਾ ਦੇਖ ਲਓ। ਇਸ ਤਰੀਕੇ ਦੇ ਨਾਲ ਫਿਰ ਉੱਥੇ ਉਹਨਾਂ ਨੂੰ ਸਾਨੂੰ ਜਾਣਾ ਪਿਆ। ਤੇ ਅੱਜ ਇਹ ਵੀ ਗੱਲ ਚੱਲਦੀ ਹੈ ਕਿ ਇਕੱਲਾ ਡੱਲੇਵਾਲ ਜਾਂ ਪੰਧੇਰ ਬੈਠਾ। ਨਹੀਂ ਦੋਸਤੋ, ਡੱਲੇਵਾਲ ਜਾਂ ਪੰਧੇਰ ਨਹੀਂ ਬੈਠਾ, ਤੇ ਦੋ ਫੋਰਮ ਬੈਠੇ ਨੇ, ਘੱਟੋ ਘੱਟ 25-26 ਜਥੇਬੰਦੀਆਂ ਛੋਟੀਆਂ ਵੱਡੀਆਂ ਰਲਾ ਕੇ।
ਬਾਕੀ ਜਥੇਬੰਦੀਆਂ ਨੂੰ ਉਹਨਾਂ ਨੇ ਦਿੱਤਾ ਆਗਿਆ ਆਉਣ ਦੀ ਜਾਂ ਕੋਈ ਹੋਈ ਗੱਲਬਾਤ?
ਦੇਖੋ ਜੀ, ਉਹ ਇਹਨਾਂ ਦੀ ਆਪਸ ਵਿੱਚ ਗੱਲ ਚੱਲਦੀ ਰਹਿੰਦੀ ਆ। ਕਈ ਵਾਰੀ ਇਹਨਾਂ ਵੱਲੋਂ ਵੀ ਹੁੰਗਾਰਾ, ਅੱਗੋਂ ਵੀ ਹੁੰਗਾਰਾ ਆਉਂਦਾ ਹੈ, ਪਰ ਅੰਦਰਲੀਆਂ ਗੱਲਾਂ ਤਾਂ ਅਸੀਂ ਬਹੁਤੀਆਂ ਨਹੀਂ ਜਾਣਦੇ ਕਿ ਕਿੱਥੇ ਫਰਕ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਆਹ 12 ਮੰਗਾਂ ਨੂੰ ਲੈ ਕੇ ਡੱਲੇਵਾਲ ਸਾਹਿਬ ਜੀ ਜਾਂ ਪੰਧੇਰ ਦਾ ਜਿਹੜਾ ਗਰੁੱਪ ਆ, ਉਹ ਅਸੀਂ ਲੜਾਈ ਉੱਥੇ ਲੜ ਰਹੇ ਹਾਂ, ਇਹਨਾਂ ਦੇ ਵਿੱਚੋਂ ਇੱਕ ਵੀ ਮੰਗ ਕੋਈ ਵੀ ਜਥੇਬੰਦੀ ਕਹਿ ਦੇਵੇ ਕਿ ਯਾਰ ਆਹ ਮੰਗ ਕਿਸਾਨੀ ਦੇ ਜਾਂ ਖੇਤ ਮਜ਼ਦੂਰ ਦੇ ਹੱਕ ਦੇ ਵਿੱਚ ਨਹੀਂ ਜਾਂ ਦੁਕਾਨਦਾਰ ਦੇ ਹੱਕ ਦੇ ਵਿੱਚ ਨਹੀਂ, ਸਾਰਾ ਕੁਝ ਇਹਨਾਂ ਦੇ ਸਾਰੀਆਂ ਦੀਆਂ ਮੰਗਾਂ ਸਾਂਝੀਆਂ ਮੰਗਾਂ ਨੇ। ਜੇ ਕਿਤੇ ਸਾਡੀ ਆਪਸ ਵਿੱਚ ਹੋ ਸਕਦਾ ਕਿ ਕੋਈ ਅਣਬਣ ਹੋਵੇ ਜਾਂ ਕੋਈ ਜਥੇਬੰਦੀਆਂ ਦੇ ਵਿੱਚ ਹੋਵੇ ਮਤਭੇਦ ਹੋਣ, ਤਾਂ ਅਸੀਂ ਇਹ ਕਹਿੰਦੇ ਆ ਕਿ ਨਾਲ ਨਹੀਂ ਤਾਂ ਘੱਟੋ ਘੱਟ ਯਾਰ ਹੋਰ ਬਾਰਡਰ ਵੀ ਪਏ ਆ ਨਾ, ਡੱਬਵਾਲੀ ਬਾਰਡਰ ਤੇ ਬੈਠ ਜਾਈਏ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਉੱਥੇ ਜਾ ਕੇ ਵੀ ਸਰਕਾਰ ਤੇ ਦਬਾਅ ਤਾਂ ਪਾਈਏ ਨਾ। ਤੇ ਜੇ ਦਬਾਅ ਨਹੀਂ ਬਣਾਉਣਾ ਤਾਂ ਘੱਟੋ ਘੱਟ ਫਿਰ ਕਈ ਵਾਰੀ ਇਹੋ ਜਿਹੇ ਬਿਆਨ ਦੇ ਦੇਣੇ ਕਿ ਉਹਦੇ ਨਾਲ ਵੀ ਮੋਰਚੇ ਨੂੰ ਲੱਗਦਾ ਕਿ ਯਾਰ ਜੇ ਇਹਨਾਂ ਦੇ ਨਾਲ ਗੱਲ ਕਰੋਗੇ ਅਸੀਂ ਨਹੀਂ ਮੰਨਣਾ, ਜਾਂ ਕਈ ਤਰ੍ਹਾਂ ਦੀਆਂ ਵਿੱਚ ਛੋਟੀਆਂ ਮੋਟੀਆਂ ਗੱਲਾਂ ਚੱਲਦੀਆਂ, ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਤਾਂ ਇਸ ਤਰੀਕੇ ਨਾਲ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੀਰੋ ਅੱਜ ਮੌਕਾ ਹੈ। ਆਹ ਲੜਾਈ ਜਿਹੜੀ ਡੱਲੇਵਾਲ ਨੇ ਸ਼ੁਰੂ ਕਰ ਦਿੱਤੀ ਆ, 31 ਦਿਨ ਹੋ ਗਏ ਮਰਨ ਵਰਤ ਨੂੰ, ਇਹ ਕਿਸਾਨੀ ਦੀ ਆਖਰੀ ਲੜਾਈ ਲੱਗਦੀ ਆ। ਇਸ ਤੋਂ ਬਾਅਦ ਛੇਤੀ ਕਿਤੇ ਕਿਸਾਨੀ ਦੀ ਲੜਾਈ ਲੜੀ ਨਹੀਂ ਜਾਣੀ, ਇਹ ਆਰ ਪਾਰ ਦੀ ਲੜਾਈ ਆ। ਜੇ ਅਸੀਂ ਹੁਣ ਜਿੱਤ ਗਏ ਤਾਂ ਠੀਕ ਆ, ਤੇ ਜੇ ਅੱਜ ਹੁਣ ਹਾਰ ਕੇ ਆ ਗਏ ਤਾਂ ਦੁਬਾਰਾ ਕਿਸੇ ਦਾ ਹੌਸਲਾ ਨਹੀਂ ਪੈਣਾ। ਤਾਂ ਇਸ ਕਰਕੇ ਅਸੀਂ ਤਾਂ ਸਾਰੇ ਜਿੰਨੇ ਵੀ ਸੰਗਠਨ ਆ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆ ਜਾਓ, ਹੁਣ ਆਪਣਾ ਮੌਕਾ ਹੈ, ਲੋਹਾ ਗਰਮ ਹੈ, ਸਰਕਾਰ ਝੁਕੀ ਹੋਈ ਹੈ। ਜਿਹੜੀ ਸਰਕਾਰ ਦੀ ਪਾਰਲੀਮੈਂਟ ਦਾ ਸਰਦ ਰੁੱਤ ਸੈਸ਼ਨ ਹੋ ਕੇ ਹਟਿਆ, ਇਸ ਦੇ ਵਿੱਚ ਵੀ ਜਿਹੜੀ 31 ਮੈਂਬਰੀ ਕਮੇਟੀ ਸੀ, ਉਹਨਾਂ ਨੇ ਵੀ ਲਗਭਗ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਇਹਨਾਂ ਨੂੰ ਜਾਇਜ਼ ਕਰ ਦਿੱਤਾ। ਈਵਨ ਇੱਥੋਂ ਤੱਕ ਕਿ ਸਾਡੇ ਭਾਰਤ ਦੇ ਉਪ ਰਾਜਪਾਲ ਸੀ ਜਿਹੜੇ, ਉਹਨਾਂ ਨੇ ਵੀ, ਉਪ ਰਾਸ਼ਟਰਪਤੀ ਸੌਰੀ, ਉਹਨਾਂ ਨੇ ਵੀ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਕਿ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰੇ। ਤਾਂ ਸਰਕਾਰ ਦੇ ਉੱਤੇ ਦਬਾਅ ਤਾਂ ਬਹੁਤ ਹੈ, ਪਰ ਲੋੜ ਹੈ ਹਰ ਇੱਕ ਪਿੰਡ ਦੇ ਵਿੱਚੋਂ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਜਾਣ ਦਾ। 12.5, 13,000 ਪਿੰਡ ਨੇ ਸਾਡੇ ਪਿੰਡਾਂ ਦੇ,
ਪਹਿਲੇ ਵਾਰ ਜਿਵੇਂ ਦਿੱਲੀ ਦੇ ਵਿੱਚ ਧਰਨਾ ਲੱਗੇ, ਇਸ ਵਾਰ ਲੱਗਦਾ ਵੀ ਓਨਾ ਹੀ ਹੁਣ ਲੋਕ ਸਾਥ ਦੇਣਗੇ?
ਦੇਖੋ ਜੀ, ਪਹਿਲਾਂ ਸ਼ੁਰੂ ਦੇ ਵਿੱਚ ਠੀਕ ਅਸੀਂ ਮੰਨਦੇ ਹਾਂ ਕਿ ਓਨਾ ਵੱਡਾ ਇਕੱਠ ਨਹੀਂ ਸੀ, ਪਰ ਜਦੋਂ ਤੋਂ ਸਾਡੇ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ ਆ ਤਾਂ ਬਹੁਤ ਵੱਡਾ ਇਕੱਠ ਹੋ ਰਿਹਾ। ਸਾਡੇ ਪੰਜਾਬ ਦੀ ਕੋਈ ਵੀ ਜਥੇਬੰਦੀ ਹੈਗੀ ਹੈ, ਜਿਹੜੀਆਂ ਮਤਲਬ ਸਿੱਖ ਜਥੇਬੰਦੀਆਂ ਨੇ, ਕੋਈ ਵੀ ਸੰਤ ਮਹਾਤਮਾ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ, ਜਿੰਨੇ ਵੀ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਉਹ ਸਾਰੇ ਹੀ ਵੱਡੀ ਗਿਣਤੀ 'ਚ ਉੱਥੇ ਪਹੁੰਚ ਰਹੇ ਆ। ਇੱਥੋਂ ਤੱਕ ਚਲੋ ਰਾਜਨੀਤਿਕ ਪਾਰਟੀਆਂ ਨੂੰ ਸੱਦਿਆ ਨਹੀਂ ਆ, ਪਰ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਉੱਥੇ ਪਹੁੰਚੇ ਨੇ। ਪਰ ਸਾਨੂੰ ਲੱਗਦਾ ਕਿ ਇਹ ਜਿਹੜਾ ਅੰਦੋਲਨ ਹੈ, ਇਹ ਜਨ ਅੰਦੋਲਨ ਬਣ ਗਿਆ ਹੈ। ਪੂਰੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਵੀ ਇੱਕ ਮਹਾ ਪੰਚਾਇਤ ਹੋ ਰਹੀ ਹੈ। ਜਿਹੜੇ ਉੱਥੋਂ ਦੇ ਖਾਪ ਪੰਚਾਇਤਾਂ ਨੇ ਨਾ, ਉਹ ਬਹੁਤ ਵੱਡੀ ਮਹਾ ਪੰਚਾਇਤ ਕਰ ਰਹੇ ਨੇ 29 ਦਸੰਬਰ ਦੇ ਵਿੱਚ ਹੀ। ਤਾਂ ਸਾਰਾ ਪੰਜਾਬ ਦੇ ਨਾਲ ਹਰਿਆਣਾ ਵੀ ਜੁੜੂਗਾ, ਬਾਕੀ ਸਟੇਟਾਂ ਵੀ ਜੁੜਨਗੀਆਂ। 30 ਦਸੰਬਰ ਨੂੰ ਪੂਰੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਸ ਦਾ ਬਹੁਤ ਵੱਡਾ ਅਸਰ ਆਊਗਾ। ਪਰ ਹਰਿਆਣਾ ਜਿੰਨਾ ਸਾਨੂੰ ਉਮੀਦ ਸੀ, ਕਿਉਂਕਿ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਬਣ ਗਈ, ਉਹਦਾ ਪ੍ਰੈਸ਼ਰ ਬਹੁਤ ਆ ਉਹਨਾਂ ਦੇ ਉੱਤੇ, ਲੋਕਾਂ ਦੇ ਉੱਤੇ ਕਿ ਜਿਹੜਾ ਬੰਦਾ ਅੰਦੋਲਨ 'ਚ ਜਾਊਗਾ ਉਹਦੀ ਪੈਨਸ਼ਨ ਕੱਟ ਦਿਆਂਗੇ, ਉਹਦੀ ਫਸਲ ਸਰਕਾਰੀ ਰੇਟਾਂ ਤੇ ਨਹੀਂ ਵਿਕਣੀ, ਤਾਂ ਬੜੇ ਪ੍ਰੈਸ਼ਰ ਦੇ ਵਿੱਚ ਨੇ। ਪਰ ਫਿਰ ਵੀ ਅਸੀਂ ਧੰਨਵਾਦੀ ਹਾਂ ਵੀਰਾਂ ਦੇ ਕਿ ਉਹ ਇੰਨੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਰਹੇ ਨੇ। ਬਹੁਤ ਵੱਡਾ ਉਹਨਾਂ ਲੋਕਾਂ ਦਾ ਸਾਨੂੰ ਸਮਰਥਨ ਮਿਲ ਰਿਹਾ।
ਇੱਕ ਨਾ 26 ਜਥੇਬੰਦੀਆਂ ਬਾਰਡਰ ਤੇ ਪਹੁੰਚ ਗਈਆਂ, ਜਿਹੜੀਆਂ ਬਾਕੀ ਜਥੇਬੰਦੀਆਂ ਰਹਿੰਦੀਆਂ ਵਾ ਉਹਨਾਂ ਨੂੰ ਕੋਈ ਸੱਦਾ ਡੱਲੇਵਾਲ ਸਾਹਿਬ ਵੱਲੋਂ ਜਾਂ ਕੋਈ ਤੁਹਾਡੀ ਆਪ ਵਿੱਚ ਮੀਟਿੰਗ ਹੋਈ ਹੈ ਜਾਣ ਬਾਰੇ, ਕੀ ਖਿਆਲ
ਆਪਾਂ ਕਹੀਏ ਕੋਈ ਡੱਲੇਵਾਲ ਦੇ ਕੋਈ ਮੁੰਡੇ ਦਾ ਵਿਆਹ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਜਿਹੜਾ ਕਹਿੰਦਾ ਕਿ ਕਿਸਾਨਾਂ ਦੀ ਜਥੇਬੰਦੀ ਹੈ ਤਾਂ ਫਿਰ ਕਿਸਾਨਾਂ ਵਾਸਤੇ ਹੀ ਆਪਾਂ ਲੜਾਈ ਲੜ ਰਹੇ ਹਾਂ, ਤਾਂ ਫਿਰ ਉੱਥੇ ਘੋਲ ਦੇ ਵਿੱਚ ਕੁੱਦ ਪੈਣਾ ਚਾਹੀਦਾ ਹੈਗਾ। ਯਾਰ ਇਹ ਤਾਂ ਬਾਅਦ ਚ ਦੇਖਾਂਗੇ ਆਪਾਂ ਵੀ ਚਲੋ ਜੇ ਕੋਈ 19 21 ਹੈਗੀ, ਕੋਈ ਮਨ ਦੇ ਵਿੱਚ ਮੁਟਾਵ ਹੈਗੇ ਆ, ਪਰ ਜਦੋਂ ਸਗੇ ਭਰਾ ਦੋ ਹੋਣ ਤੇ ਇੱਕ ਭਰਾ ਦੀ ਕਿਸੇ ਨਾਲ ਲੜਾਈ ਹੋ ਜਾਂਦੀ ਆ, ਉਹ ਭਾਵੇਂ ਨਾ ਵੀ ਬਣਦੀ ਹੋਵੇ, ਦੂਜਾ ਭਰਾ ਬਰਾਬਰ ਡਾਂਗ ਲੈ ਕੇ ਖੜ ਜਾਂਦਾ ਕਿ ਯਾਰ ਮੇਰਾ ਸਕਾ ਭਰਾ। ਤਾਂ ਸਾਰੀਆਂ ਜਥੇਬੰਦੀਆਂ ਹੈ ਤਾਂ ਕਿਸਾਨਾਂ ਵਾਸਤੇ ਨਾ, ਤੇ ਜੇ ਕਿਸਾਨਾਂ ਦੀ ਲੜਾਈ ਵਾਸਤੇ ਡੱਲੇਵਾਲ ਨੇ ਆਪਣੀ ਜਾਨ ਵਾਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਮਰਨ ਵਰਤ ਰੱਖ ਕੇ ਜਦ ਤੱਕ ਜਿੱਤਾਂਗੇ ਨਹੀਂ ਓਨਾ ਚਿਰ ਮਰਨ ਵਰਤ ਤੇ 31 ਦਿਨ ਹੋ ਗਏ ਨੇ, ਤਾਂ 31 ਦਿਨਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਰਨੈਲ ਦਾ ਕੀ ਚਿਹਰਾ ਹੋ ਗਿਆ, ਕੀ ਹਾਵ ਭਾਵ ਨੇ, ਉਹਦੇ ਅੰਦਰਲੇ ਆਰਗਨ ਖਤਮ ਹੋ ਰਹੇ ਨੇ, ਪਰ ਫੇਰ ਵੀ ਉਹ ਹੌਸਲੇ ਦੇ ਵਿੱਚ ਆ, ਦ੍ਰਿੜ ਇਰਾਦੇ ਦੇ ਵਿੱਚ ਆਪਾਂ ਜਿੱਤਾਂਗੇ, ਹਰ ਹਾਲ ਜਿੱਤ ਕੇ ਆਵਾਂਗੇ। ਲੋਕਾਂ ਨੂੰ ਅਪੀਲ ਕਰਦਾ ਤੇ ਅਸੀਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਵੀਰੋ ਹੁਣ ਆਪਸ ਦੇ ਵਿੱਚ ਛੋਟੇ ਮੋਟੇ ਜਿਹੜੇ ਗਿਲੇ ਸ਼ਿਕਵੇ ਦੂਰ ਕਰ ਲਓ, ਉਹਨਾਂ ਨੂੰ ਭੁਲਾ ਲਓ, ਬਾਅਦ ਦੇ ਵਿੱਚ ਬੈਠ ਕੇ ਨਿਬੇੜ ਲਾਂਗੇ, ਪਰ ਆਹ ਜੰਗ ਜਿੱਤ ਲਓ। ਜੇ ਅੱਜ ਹਾਰ ਗਏ ਤਾਂ ਦੁਬਾਰੇ ਕੋਈ ਕਿੱਡੀ ਵੀ ਜਥੇਬੰਦੀ ਹੋਵੇ ਉਹ ਦੁਬਾਰਾ ਦਿੱਲੀ ਵੱਲ ਮੂੰਹ ਨਹੀਂ ਕਰ ਸਕਦੀ, ਸਾਰਿਆਂ ਨੂੰ ਪਿੱਛੇ ਹੋਣਾ।
ਇੱਕ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਆਪਾਂ ਕਾਫੀ ਸਮੇਂ ਤੋਂ ਇੱਥੇ ਖੜੇ ਆ, ਕੋਈ ਲੋਕ ਆਉਣ ਨੂੰ ਤਿਆਰ ਨਹੀਂ, ਗੱਲ ਕਰਨ ਨੂੰ ਤਿਆਰ ਨਹੀਂ, ਆਪਣੀ ਸੁਣਨ ਨੂੰ ਤਿਆਰ ਨਹੀਂ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਨੂੰ ਤਾਂ ਇਹ ਲੱਗਦਾ ਕਿ ਜਿਹੜੇ ਵੀਰ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਭਵਿੱਖ ਦਾ ਨਹੀਂ ਪਤਾ ਕਿ ਸਾਡੀ ਜਿਹੜੀ ਖੇਤੀ ਆ ਉਹਦਾ ਭਵਿੱਖ ਕੀ ਹੋਣਾ। ਦੁਕਾਨਦਾਰ ਨੂੰ ਲੱਗਦਾ ਕਿ ਯਾਰ ਨਹੀਂ ਤਾਂ ਕਿਸਾਨਾਂ ਦੀ ਲੜਾਈ ਆ, ਖੇਤ ਮਜ਼ਦੂਰਾਂ ਨੂੰ ਲੱਗਦਾ ਨਹੀਂ ਤਾਂ ਕਿਸਾਨਾਂ ਦੀ ਲੜਾਈ ਆ, ਪਰ ਨਹੀਂ ਵੀਰੋ, ਲੜਾਈ ਹਰ ਵਰਗ ਦੀ ਆ। ਹੁਣ ਦੁਕਾਨਦਾਰ ਵੀਰ ਨੇ, ਦੁਕਾਨਦਾਰ ਵੀਰ ਇੱਕ ਵਾਲ ਮਾਰਟ ਜਿਹੜਾ ਜਾਂ ਡੀ ਮਾਰਟ ਵੱਡਾ ਖੁੱਲ੍ਹ ਜੇ, ਤਾਂ ਮੈਂ ਪਰਸੋਂ ਚੌਥੇ ਸੁਣ ਰਿਹਾ ਸੀ ਘੱਟੋ ਘੱਟ ਇੱਕ ਮਾਲ ਖੁੱਲ੍ਹਣ ਦੇ ਨਾਲ 1800 ਦੁਕਾਨਾਂ ਦੇ ਉੱਤੇ ਅਸਰ ਪੈਂਦਾ।
1800 ਦੁਕਾਨਾਂ ਬੰਦ ਹੋ ਸਕਦੀਆਂ ਨੇ। ਅੱਜ ਕੱਲ੍ਹ ਸਾਡੇ ਘਰਾਂ ਦੇ ਵਿੱਚ ਆਨਲਾਈਨ ਸ਼ਾਪਿੰਗ ਹੋ ਰਹੀ ਆ। ਐਮਾਜ਼ੋਨ ਵਰਗੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ, ਉਹ ਡੋਰ ਡਿਲੀਵਰੀ, ਘਰਾਂ ਦੇ ਵਿੱਚ ਬੈਠਿਆਂ ਨੂੰ ਡਿਲੀਵਰੀ ਦੇ ਰਹੀਆਂ ਨੇ। ਮੇਰੇ ਵੀਰੋ, ਅੱਜ ਮੈਨੂੰ ਇਹ ਲੱਗਦਾ ਹੈ ਕਿ 15-20% ਜਿਹੜੀ ਸਾਡੀ ਅਸੀਂ ਬਾਜ਼ਾਰ ਚੋਂ ਚੀਜ਼ਾਂ ਖਰੀਦਣੀਆਂ ਸੀ, ਉਹ ਸਿੱਧੀਆਂ ਸਾਡੇ ਘਰਾਂ ਦੇ ਵਿੱਚ ਆਉਣ ਲੱਗ ਗਈਆਂ। ਤੇ ਜਿਹੜਾ ਉਹ 15-20% ਸ਼ੇਅਰ ਉਹ ਐਮਾਜ਼ੋਨ ਕੰਪਨੀ ਲੈ ਰਹੀ ਆ, ਉਹ ਸ਼ੇਅਰ ਕਿਸੇ ਦਾ ਤਾਂ ਜਾ ਰਿਹਾ ਨਾ। ਆ ਕੋਟਲੀ ਪਿੰਡ ਦੀਆਂ ਲੋਕਲ ਦੁਕਾਨਾਂ ਦਾ ਲਾ ਲਓ, ਜੈਤੋ ਦਾ ਲਾ ਲਓ, ਮੁਕਤਸਰ ਦਾ, ਕਿਸੇ ਸ਼ਹਿਰ 'ਚ ਤਾਂ ਉਹ ਚੀਜ਼ ਆਉਣੀ ਸੀ ਨਾ, ਤੇ ਉਹ ਕੰਪਨੀਆਂ ਅਮਰੀਕਾ ਦੀਆਂ ਸਿੱਧੀਆਂ ਭੇਜ ਰਹੀਆਂ ਨੇ। ਤੇ ਹੌਲੀ ਹੌਲੀ ਲੋਕ ਇੱਥੋਂ ਤੱਕ ਚਲੇ ਜਾਣਗੇ ਕਿ 100% ਤੱਕ ਵੀ ਜਾ ਸਕਦੇ ਕਿ ਸਾਰਾ ਕੁਝ ਚਲੋ ਯਾਰ ਘਰੇ ਬੈਠੇ ਨੂੰ ਆਉਂਦਾ ਤਾਂ ਉਹ ਲੋਕ ਲੈਣਗੇ, ਫਿਰ ਇਹ ਦੁਕਾਨਾਂ ਵੀ ਖਤਮ ਹੋ ਜਾਣਗੀਆਂ। ਤੇ ਜਿਸ ਦਿਨ ਖੇਤੀ ਘਾਟੇ ਦੇ ਵਿੱਚ ਚਲੀ ਗਈ, ਤਾਂ ਜਦੋਂ ਕਿਸਾਨ ਖੇਤੀ ਵੱਲੋਂ ਮੂੰਹ ਮੋੜੂਗਾ, ਤਾਂ ਫਿਰ ਜਿਹੜੇ ਸਾਡੇ ਖੇਤ ਮਜ਼ਦੂਰ ਵੀਰ ਆ, ਨਹੁੰ ਮਾਸ ਦਾ ਰਿਸ਼ਤਾ, ਸਾਡੇ ਖੇਤਾਂ 'ਚ ਆ ਕੇ ਸਾਡੇ ਨਾਲ ਮਦਦ ਕਰਾਉਂਦੇ ਖੇਤੀ ਦੇ ਵਿੱਚ, ਤਾਂ ਉਹਨਾਂ ਦਾ ਰੁਜ਼ਗਾਰ ਵੀ ਜਿਹੜਾ ਬੰਦ ਹੋ ਜਾਣਾ। ਤਾਂ ਜਿਹੜੀਆਂ ਵੀ ਖੇਤੀ ਨਾਲ ਜੁੜੀਆਂ ਹੋਈਆਂ ਨੇ, ਰੇਹ ਦੀਆਂ ਦੁਕਾਨਾਂ ਨੇ, ਸਪਰੇਅ ਦੀਆਂ ਦੁਕਾਨਾਂ ਨੇ, ਜਾਂ ਸਾਡੀਆਂ ਵਰਕਸ਼ਾਪਾਂ ਨੇ, ਜਾਂ ਸਪੇਅਰ ਪਾਰਟਸ ਦੀਆਂ ਦੁਕਾਨਾਂ ਨੇ, ਉਹ ਸਾਰਾ ਕੁਝ ਖੇਤੀ ਨਾਲ ਹੀ ਜੁੜਿਆ ਹੋਇਆ। ਤੇ ਜਿਸ ਦਿਨ ਸਾਡਾ ਕਿਸਾਨ ਆਰਥਿਕ ਤੌਰ ਤੇ ਕਮਜ਼ੋਰ ਹੋ ਗਿਆ, ਤਾਂ ਫਿਰ ਜਿਹੜੇ ਵੱਡੀਆਂ ਵੱਡੀਆਂ ਦੁਕਾਨਾਂ ਵਾਲੇ ਸੇਠ ਆ ਜਾਂ ਜਿਹੜੇ ਆੜ੍ਹਤੀਏ ਨੇ, ਆੜ੍ਹਤ ਵੀ ਬੰਦ ਹੋ ਜੂ, ਸ਼ੈਲਰ ਵੀ ਬੰਦ ਹੋ ਜਾਣਗੇ। ਕਹਿਣ ਦਾ ਭਾਵ ਕਿ ਜੋ ਕੁਝ ਵੀ ਹੈ, ਉਹ ਸਿਆਣੇ ਕਹਿੰਦੇ ਨੇ ਜੇ ਮੱਝ ਮਰ ਗਈ ਤਾਂ ਫਿਰ ਜੂਆਂ ਆਪੇ ਮਰ ਜਾਣਗੀਆਂ। ਜਿਸ ਦਿਨ ਕਿਸਾਨ ਮਰ ਗਿਆ ਤਾਂ ਫਿਰ ਸਾਰਾ ਕੁਝ ਹੀ ਖਤਮ ਹੋਣਾ। ਇਹ ਅਸੀਂ ਨਾ ਸੋਚੀਏ। ਅੱਜ ਸਮਾਂ ਹੈ ਸਾਡੇ ਕੋਲੇ ਕਿ ਅੱਜ ਅਸੀਂ ਖੜ੍ਹ ਕੇ ਕਿਸਾਨਾਂ ਦੇ ਨਾਲ ਖੜ੍ਹੀਏ, ਖੇਤ ਮਜ਼ਦੂਰ ਵੀ ਖੜ੍ਹਨ, ਦੁਕਾਨਦਾਰ ਵੀ ਖੜ੍ਹਨ, ਰਲ ਕੇ ਲੜਾਈ ਲੜਨੀ ਪੈਣੀ ਹੈ, ਕਿਉਂਕਿ ਕਾਰਪੋਰੇਟ ਬਹੁਤ ਵੱਡੇ ਆ, ਸਰਕਾਰਾਂ ਦੀ ਨੀਤ ਬਹੁਤ ਮਾੜੀ ਹੈ। ਕਾਰਪੋਰੇਟ ਹੀ ਸਰਕਾਰਾਂ ਨੂੰ ਬਣਾਉਂਦੇ ਨੇ ਤੇ ਉਹ ਉਹਨਾਂ ਦੇ ਹੱਥਾਂ ਦੀਆਂ ਕਠਪੁਤਲੀਆਂ ਬਣ ਕੇ ਖੇਡ ਰਹੇ ਨੇ।
ਹਾਂ, ਬਹੁਤ ਬਹੁਤ ਧੰਨਵਾਦ ਜੀ ਸਾਡੇ।